ਜਿੰਨੇ ਵੀ ਮੇਰੇ ਸੋਸ਼ਲ ਮੀਡੀਆ ਤੇ ਮੇਰੇ ਨਾਲ ਮੇਰੇ ਪਿਆਰ ਕਰਨ ਵਾਲੇ ਮੇਰੇ ਭਰਾ, ਮੇਰੀਆਂ ਮਾਤਾਵਾਂ, ਮੇਰੇ ਬਜ਼ੁਰਗ, ਮੇਰੇ ਛੋਟੇ ਭਰਾ, ਵੱਡੇ ਭਰਾ ਜੁੜੇ ਨੇ, ਆਜੋ ਗੁਰੂ ਦੀ ਫਤਿਹ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਜਿਵੇਂ ਪਤਾ, ਕੁਝ ਦਿਨ ਪਹਿਲਾਂ ਆਪਾਂ ਇੱਕ ਮੁੱਦਾ ਦੇਖ ਰਹੇ ਹਾਂ, ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਚੱਲ ਰਿਹਾ। ਅਸੀਂ ਇਸ ਮੁੱਦੇ ਤੇ ਵੀਡੀਓ ਪਾਉਣੀ ਤਾਂ ਹੈ ਨਹੀਂ ਸੀ, ਪਰ ਇਹ ਮੁੱਦਾ ਇੱਕ ਵਿਅਕਤੀ ਦਾ ਹੋ ਨਾ ਹੋਣ ਕਾਰਨ ਇਹ ਸਾਡੇ ਇਲਾਕੇ ਦਾ, ਸਾਡੇ ਪਿੰਡ ਦਾ ਮੁੱਦਾ ਬਣ ਗਿਆ। ਵੀਰਿਓ, ਤੁਹਾਨੂੰ ਥੋੜੇ ਦਿਨ ਪਹਿਲਾਂ ਇੱਕ Tiger halwara ਦੇ ਨਾਂ ਨੇ ਨਾਂ ਦੇ ਬੱਚੇ ਨੇ ਇੱਕ ਗਾਣਾ ਕੀਤਾ ਦਾ ਲਾਸਟ ਵਿਸ਼, ਸਿੱਧੂ ਮੂਸੇਵਾਲੇ ਦੇ ਪੇਜ ਤੋਂ ਉਨਾਹਠ ਗਿਆਰਾਂ ਤੋਂ ਬਾਪੂ ਬਲਕੌਰ ਸਿੰਘ ਨੇ ਇਸ ਬੱਚੇ ਨੂੰ ਉਸ ਪੇਜ ਤੇ ਵੀਡੀਓ ਬਣਾ ਕੇ, ਗਾਣਾ ਬਣਾ ਕੇ ਇਹਨੂੰ ਉੱਥੋਂ ਲਾਂਚ ਕੀਤਾ। ਮੇਰੇ ਵੀਰਿਓ, ਇਹ ਜੋ ਗਰੀਬ ਘਰ ਦਾ ਬੱਚਾ ਵਾ, ਜਿਹੜੀ ਮੇਨ ਗੱਲ ਆ, ਇਹ ਗਰੀਬ ਘਰ ਦੇ ਬੱਚੇ ਦੇ ਨਾਲ ਜਿਹੜੇ ਤਕੜੇ ਘਰਾਣੇ ਨੇ, ਤਕੜੇ ਲਾਣੇ ਨੇ, ਜਿਹੜੇ ਕਾਰਪੋਰੇਟ ਕਹਿ ਦਿੰਦੇ ਆ ਆਪਾਂ, ਇਹ ਜੇ ਬੱਚੇ ਨੂੰ ਗਾਂਹ ਨਹੀਂ ਆਉਣਾ ਚਾਹੁੰਦੇ ਦਿੰਦੇ, ਕੋਈ ਵੀ ਫੀਲਡ ਹੋਵੇ, ਇਹ ਬੱਚੇ ਨਾਲ ਧੱਕਾ ਕਰ ਰਹੇ ਨੇ, ਇਹਦੀ ਕਿਰਦਾਰਕੁਸ਼ੀ ਕਰ ਰਹੇ ਨੇ। ਮੇਰੇ ਵੀਰਿਓ, ਅੱਜ ਤੋਂ ਤਿੰਨ ਚਾਰ ਮਹੀਨੇ ਪਹਿਲਾਂ ਬਾਪੂ ਨੇ ਜਦੋਂ ਐਤਵਾਰ ਨੂੰ ਘਰੇ ਉੱਥੇ ਆਉਂਦੇ ਆ ਸਾਰੇ, ਲਾਈਵ ਹੁੰਦਾ ਵਾ, ਉਦੋਂ ਇਸ ਬੱਚੇ ਨੂੰ Tiger halwara ਨੂੰ ਲਾਂਚ ਕਰਤਾ ਸੀ। ਜੇ ਮੇਰੇ ਵੀਰ ਨੂੰ, ਮੈਂ ਉਹਦਾ ਨਾਂ ਤਾਂ ਨਹੀਂ ਲੈਣਾ, ਕੱਲ੍ਹ ਨੂੰ ਉਹ ਵੀਰ ਕਹੂਗਾ ਫੇਮ ਲੈਣ ਦੇ ਮਾਰਿਆਂ ਨੇ ਵੀਡੀਓ ਪਾਤੀ। ਅਸੀਂ ਇਹ ਵੀਡੀਓ ਫੇਮ ਲੈਣ ਦੇ ਨੇ ਨਹੀਂ ਪਾਈ, ਸਾਨੂੰ ਗੱਲ ਦਾ ਗੁੱਸਾ ਜਿਹੜੀ ਦਾ ਲੱਗਿਆ, ਇਹੀ ਗੱਲ ਦਾ ਲੱਗਿਆ ਵੀ ਉਹ ਗਰੀਬ ਘਰ ਦਾ ਵਾ। ਤੁਸੀਂ ਤਾਂ ਚਾਹੁੰਦੇ ਹੋ ਵੀ ਇਹ ਸਾਈਕਲਾਂ ਤੇ ਫਿਰੇ, ਉਹ ਆਪਦੀ ਮਿਹਨਤ ਦੇ ਨਾਲ ਅੱਜ ਗੱਡੀ 'ਚ ਬੈਠਾ ਵਾ। ਆਪਾਂ ਨੂੰ ਕੀ ਪ੍ਰੋਬਲਮ ਆ? ਚਾਹੇ ਕੋਈ ਵੀ ਫੀਲਡ ਹੋਵੇ, ਸਿਆਸਤ ਹੋਵੇ, ਕੋਈ ਵੀ ਕੰਮਕਾਰ ਹੋਵੇ, ਜਦੋਂ ਕੋਈ ਗਰੀਬ ਘਰ ਦਾ ਬੰਦਾ ਉੱਠਦਾ ਵਾ ਤਾਂ ਵੀਰੇ ਚੀਕਾਂ ਪੈਂਦੀਆਂ ਹੀ ਹੁੰਦੀਆਂ। ਰਹੀ ਗੱਲ Tiger halwara ਦੀ, ਉਹ ਚਾਰ ਮਹੀਨੇ ਪਹਿਲਾਂ ਬਾਪੂ ਨੇ ਆਪਦੇ ਪੇਜ ਤੇ ਪਾਤਾ, ਸਾਰੇ ਨਿਊਜ਼ਾਂ ਵਾਲਿਆਂ ਨੇ ਚਲਾਇਆ। ਉਦੋਂ ਆ ਕੇ ਭਾਈ ਸਾਹਿਬ ਤੁਸੀਂ ਬਾਪੂ ਨਾਲ ਗੱਲ ਕਰ ਲੈਂਦੇ, ਪਿੰਡ ਦੀ ਪੰਚਾਇਤ ਨਾਲ ਗੱਲ ਕਰ ਲੈਂਦੇ, ਫੇਰ ਫੇਰ ਜੇ ਉਹ ਕਰਦਾ ਫੇਰ ਗਲਤ ਸੀ। ਸਾਨੂੰ ਪ੍ਰਨੋਟ ਦਾ ਨਹੀਂ ਪਤਾ, ਸੈਨ ਦਾ ਨਹੀਂ ਪਤਾ। ਦੂਜੀ ਗੱਲ ਤੁਸੀਂ ਕਿਹਾ ਵੀਰੇ ਅਸੀਂ ਪੰਜਾਬੀ ਆ, ਜੇ ਤੁਸੀਂ ਪੰਜਾਬੀ ਹੋ ਫੇਰ ਤੁਸੀਂ ਆਹ ਖਾਣ ਪੀਣ ਵਾਲੀਆਂ ਗੱਲਾਂ ਸੁਣਾਉਣੀਆਂ ਨਹੀਂ ਸੀਗੀਆਂ ਆਮ ਜਨਤਾ 'ਚ। ਆਪਣੇ ਪੰਜਾਬੀਆਂ ਨੇ ਤਾਂ ਅਨੇਕਾਂ ਹੀ ਇੱਥੇ ਖਾ ਪੀ ਕੇ ਚਲੇ ਜਾਂਦੇ ਆ, ਸਾਡੇ ਵੀ ਅਸੀਂ ਵੀ ਖਾਂਦੇ ਆ ਤੇ ਪੀਂਦੇ ਵੀ ਆ, ਉਹ ਸੁਣਾਉਣ ਵਾਲੀਆਂ ਗੱਲਾਂ ਥੋੜੀ ਹੁੰਦੀਆਂ। ਨੰਬਰ ਤਿੰਨ ਗੱਲ ਤੇ ਵੀਰ ਨੇ ਕਿਹਾ ਵਾ ਵੀ ਇਹ ਨਸ਼ੇ ਕਰਦਾ ਵਾ। ਵੀਰ, ਦਸਮ ਦਸਵਾਂ ਪਿਤਾ ਧਰਤੀ ਤੇ ਬੈਠੇ ਆ ਅਸੀਂ, ਗੁਰਦੁਆਰਾ ਟਾਹਲੀਆਣਾ ਸਾਹਿਬ ਸਾਡੇ ਨੇੜੇ ਨੇ। ਇੱਥੇ ਆ ਕੇ ਕੋਈ ਵੀ ਬੰਦਾ ਇਹ ਗੱਲ ਸਾਬਤ ਕਰ ਦੇਵੇ, ਡੋਪ ਟੈਸਟ ਕਰਾ ਕੇ ਸਹੁੰ ਖਾ ਲੇਵੇ, ਪੰਜ ਲੱਖ ਰੁਪਈਆ ਇਨਾਮ ਦਵਾਂਗੇ। Tiger halwara ਛੱਡੋ ਜੀ, ਉਹਦਾ ਭਰਾ ਸਨੀ ਹਲਵਾਰਾ ਵੀ ਨਸ਼ੇ ਕਰਦਾ ਹੋਇਆ, ਜਿਹੜੀ ਸਾਨੂੰ ਸਭ ਤੋਂ ਮਾੜੀ ਗੱਲ ਲੱਗੀ ਆ, ਉਹਦੀ ਕਿਰਦਾਰਕੁਸ਼ੀ ਕੀਤੀ ਜਾ ਰਹੀ ਆ। ਨੰਬਰ ਦੋ ਤੇ ਬਾਈ ਜੀ, ਐਡਾ ਸਾਡੇ ਇਲਾਕੇ ਦਾ ਬਹੁਤ ਵੱਡੀ ਮਾਣ ਵਾਲੀ ਗੱਲ ਆ ਵੀ ਸਿੱਧੂ ਮੂਸੇਵਾਲਾ ਦਾ ਜਿਹਦਾ ਵਰਲਡ 'ਚ ਨਾਮ ਆ, ਜਿਹਨੇ ਪੱਗ ਮਸ਼ਹੂਰ ਕਰਤੀ, ਉਸ ਬੰਦੇ ਦੇ ਪਿਓ ਨੇ ਸਾਡੇ ਇਲਾਕੇ ਦਾ ਇੱਕ ਛੋਟੇ ਜਿਹੇ ਘਰ ਚੋਂ ਉੱਠਿਆ ਬੰਦਾ ਉਹ ਲਾਂਚ ਕੀਤਾ ਤੇ ਉਹਦਾ ਗਾਣਾ ਮਕਬੂਲ ਕੀਤਾ, ਸਾਰੀ ਦੁਨੀਆ ਨੇ ਸੁਣਿਆ, ਪੂਰਾ ਵਧੀਆ ਗਾਣਾ ਗਾਇਆ। ਤੇ ਨੰਬਰ ਦੋ ਤੇ ਅਸੀਂ ਇਹ ਗੱਲ ਕਹਿਣੀ ਚਾਹੁੰਦੇ ਆ ਬਈ Tiger halwara ਕੱਲਾ ਨਹੀਂ ਹੈਗਾ, Tiger halwara ਦੇ ਨਾਲ ਸਾਰਾ ਇਲਾਕਾ, ਸਾਰਾ ਉਹਦਾ ਪਿੰਡ ਆ। ਨੰਬਰ ਦੋ ਤੇ ਜੇ ਕਿਸੇ ਨੂੰ ਕੋਈ ਦੁੱਖ ਤਕਲੀਫ ਆ, ਕਮੈਂਟਾਂ 'ਚ ਉਹਨੂੰ ਕਹਿੰਦੇ ਆ ਅਸੀਂ ਤੇਰੇ ਗੋਲੀ ਮਾਰਾਂਗੇ, ਅਸੀਂ ਤੈਨੂੰ ਐਂ ਕਰ ਦਾਂਗੇ। ਬਾਈ ਜੀ, Tiger halwara ਕੱਲਾ ਨਹੀਂ, ਉਹ ਸਾਡਾ ਜਵਾਕ ਆ, ਸਾਡੇ ਪਿੰਡ ਦਾ ਮਾਣ ਆ, ਇਲਾਕੇ ਦਾ ਮਾਣ ਆ। Tiger halwara ਦੇ ਜਿਹੜੀ ਗੋਲੀ ਵੱਜੂਗੀ ਉਹ ਨੰਬਰਦਾਰ ਤਲਵਿੰਦਰ ਸਿੰਘ ਦੇ ਹਿੱਕ ਦੇ ਵਿੱਚ ਦੀ ਨਿਕਲ ਕੇ ਫੇਰ ਤਾਂ ਟਾਈਗਰ ਦੇ ਲੱਗ ਸਕਦੀ ਆ, ਨਹੀਂ ਉਹਦੀ ਕੋਈ ਹਵਾ ਕੰਨੀ ਝਾਕ ਨਹੀਂ ਸਕਦਾ। ਅਸੀਂ ਚਾਹੇ ਛੋਟੇ ਆ ਵੱਡੇ ਆ, ਅਸੀਂ ਵੀ ਲੋਕ ਭਲਾਈ ਦੇ ਕੰਮ ਕਰਦੇ ਆ, ਸਮਾਜ 'ਚ, ਫੀਲਡ 'ਚ ਆਪਦੇ ਆਪਦੇ ਅਦਾਰਿਆਂ ਦੇ ਲੋਕਾਂ ਦੀ ਮਦਦ ਕਰਦੇ ਆ, ਏਜੰਟਾਂ ਤੋਂ ਪੈਸੇ ਵੀ ਵਾਪਸ ਕਰਾਏ ਆ, ਕੁੜੀਆਂ ਵੀ ਵਸਾਉਂਦੇ ਆ, ਪਰ ਅਸੀਂ ਸੋਸ਼ਲ ਮੀਡੀਆ ਤੇ ਨਹੀਂ ਪਾਉਂਦੇ। ਜੇ ਇਹ ਚੀਜ਼ ਦਾ ਵੀ ਕੱਲ੍ਹ ਨੂੰ ਕਿਸੇ ਨੂੰ ਲੈਣਾ ਹੋਇਆ ਅਸੀਂ ਬੰਦੇ ਵੀ ਲਿਆਵਾਂਗੇ ਮੂਹਰੇ। ਬਾਕੀ ਰਹੀ ਗੱਲ Tiger halwara ਦੀ, Tiger halwara ਸਾਡਾ ਛੋਟਾ ਪ੍ਰਭਾ ਭਰਾ ਵਾ, ਸਾਡਾ ਬੱਚਾ ਵਾ। ਜੇ ਕਮੈਂਟਾਂ 'ਚ ਉਹਨੂੰ ਤੁਸੀਂ ਨੈਗੇਟਿਵ ਕਹੀ ਜਾਂਦੇ ਹੋ, ਉਹਦੀ ਕਿਰਦਾਰਕੁਸੀ ਕਰੀ ਜਾਂਦੇ ਹੋ, ਇਹਦੀ ਪੱਗ ਬੰਨੀ ਆ, ਸਿੱਧੂ ਮੂਸੇਵਾਲੇ ਦੀ ਰੀਸ ਕਰਦਾ, ਕਿਸੇ ਦੀ ਰੀਸ ਕੋਈ ਨਹੀਂ ਕਰਦਾ। ਉਹਦੀ ਬੱਚੇ ਨੇ ਉਹਨੂੰ ਪ੍ਰਮਾਤਮਾ ਨੇ ਉਹਨੂੰ ਕਲਮ ਦਿੱਤੀ ਆ, ਉਹਨੂੰ ਲਿਖਤ ਦਿੱਤੀ ਆ, ਉਹਨੂੰ ਕਲਾ ਦਿੱਤੀ ਆ। ਜਾਂਦੇ ਤਾਂ ਸਿੱਧੂ ਮੂਸੇਵਾਲੇ ਕੋਲ ਹੋਰ ਵੀ ਬਥੇਰੇ ਨੇ ਵੀ ਸਾਡਾ ਗਾਣਾ ਪਾ ਦੇ ਬਾਪੂ, ਇਹਦਾ ਹੀ ਕਿਉਂ ਪਾਇਆ? ਇਹਦੇ 'ਚ ਕਲਾ ਦਿਖੀ ਬਾਪੂ ਨੂੰ, ਬਾਪੂ ਬਲਕੌਰ ਸਿੰਘ ਨੂੰ, ਤਾਂ ਕਰਕੇ ਉਹ ਹੁਣ ਸਿੱਧੂ ਮੂਸੇਵਾਲੇ 'ਚ ਕਲਾ ਸੀ, ਗਰੀਬ ਘਰੋਂ ਉੱਠਿਆ ਹੋਇਆ ਸੀ, ਇਹ ਵੀ ਗਰੀਬ ਘਰੋਂ ਉੱਠਿਆ ਹੋਇਆ, ਇਹਦੀ ਕਲਮ ਵਧੀਆ ਲੱਗੀ, ਬਾਪੂ ਨੇ ਇਹਦਾ ਗਾਣਾ ਕਰਾਤਾ। ਦੱਸੋ ਇਹਦੇ 'ਚ ਗੁਨਾਹ ਕੀ ਹੋ ਗਿਆ? ਹੁਣ ਆਪਾਂ ਜਿਹੜਾ ਵਧੀਆ ਲਿਖਦਾ, ਵਧੀਆ ਗਾਉਂਦਾ ਵਾ, ਆਪਾਂ ਉਹਨਾਂ ਨੂੰ ਬਾਅਦ ਚੋਂ ਪਿਆਰ ਕਰਨ ਲੱਗ ਜਾਂਦੇ ਆ। ਉਹਦੀ ਕਲਾਕਾਰ ਬਹੁਤ ਵਧੀਆ ਲਿਖਤ ਮਾਰੀ ਗਈ, ਬੋਲ ਮਾਰੇ ਗਏ। ਜਦੋਂ ਬੰਦਾ ਜਿਉਂਦਾ ਵਾ ਆਪਾਂ ਉਹਦੀਆਂ ਲੱਤਾਂ ਖਿੱਚੀ ਜਾਂਦੇ ਆ। ਬਾਕੀ ਰਹੀ ਗੱਲ, ਜੇ ਵੀਰੇ ਮੈਂ ਤੇਰਾ ਨਾਂ ਤਾਂ ਨਹੀਂ ਲੈਣਾ, ਜੇ ਤੈਨੂੰ ਕੋਈ ਤਕਲੀਫ ਸੀਗੀ, ਕੋਈ ਪ੍ਰੋਬਲਮ ਸੀਗੀ, ਜਦੋਂ ਬਾਪੂ ਨੇ ਚਾਰ ਮਹੀਨੇ ਪਹਿਲਾਂ ਲਾਂਚ ਕੀਤਾ ਉਹਨੂੰ, ਉਦੋਂ ਤੂੰ ਜਾਂਦਾ ਬਾਪੂ ਕੋਲ ਵੀ ਬਾਪੂ ਮੇਰਾ ਇਹ ਕੀਤਾ ਹੋਇਆ ਬੌਂਡ, ਤੂੰ ਇਲਾਕੇ 'ਚ ਤੇਰੇ ਨਾਲ ਸਾਨੂੰ ਸਭ ਸਾਰੇ ਜਾਣਦੇ ਆ, ਇਲਾਕੇ 'ਚ ਆਉਂਦਾ, ਕਿਸੇ ਨਾਲ ਸਿਆਣੇ ਬੰਦੇ ਨਾਲ ਗੱਲ ਕਰਦਾ, ਪਿੰਡ ਦੀ ਪੰਚਾਇਤ ਨਾਲ ਗੱਲ ਕਰਦਾ ਵੀ ਇਹ ਭਾਈ ਮੇਰਾ ਬੌਂਡ ਕੀਤਾ ਹੋਇਆ, ਫੇਰ ਤਾਂ ਸੀਗੀ ਗੱਲ। ਤੇ ਆਪਾਂ ਉਹਦੀ ਕਿਰਦਾਰਕੁਸੀ ਕਰਨ ਲੱਗ ਗਏ। ਜੇ ਉਹਦਾ ਅੱਜ ਗਾਣਾ ਚੱਲ ਗਿਆ ਤਾਂ ਆਪਾਂ ਇਹ ਕਹਿਣ ਲੱਗ ਗਏ ਵੀ ਹਾਂ ਠੀਕ ਆ, ਟਾਈਗਰ ਸਾਡਾ ਬੌਂਡ ਕੀਤਾ ਹੋਇਆ ਸੀ। ਬਾਕੀ ਟਾਈਗਰ ਦੀ ਹਵਾ ਕੰਨੀ ਕੋਈ ਝਾਕ ਨਹੀਂ ਸਕਦਾ, ਸਾਰਾ ਪਿੰਡ ਤੇ ਸਾਰਾ ਇਲਾਕਾ ਟਾਈਗਰ ਦੇ ਨਾਲ ਆ। ਸਾਡਾ ਭਰਾ ਵਾ, ਸਾਡੀ ਜਿੰਦ ਜਾਨ ਆ। ਅਸੀਂ ਨਾ ਕੋਈ ਗੁੰਡੇ ਆ, ਨਾ ਅਸੀਂ ਬਦਮਾਸ਼ ਆ, ਨਾ ਅਸੀਂ ਕੋਈ ਗੈਂਗਸਟਰ ਆ, ਨਾ ਅਸੀਂ ਕੋਈ ਵੱਡੇ ਲੀਡਰ ਆ। ਅਸੀਂ ਇੱਕ ਆਮ ਸਮਾਜ ਦੇ ਆਮ ਵ- ਵਰਗ ਵਾਲੇ ਅਸੀਂ ਯੂਥ ਆ। ਅਸੀਂ ਹਰ ਕਿਸੇ ਨਾਲ ਖੜਦੇ ਆ। ਮੈਨੂੰ ਵੀ ਕਿਸੇ Tiger halwara ਨੇ ਜਾਂ ਉਹਦੇ ਮਾਂ ਪਿਓ ਨੇ ਨਹੀਂ ਕਿਹਾ ਵੀ ਸਾਡੇ ਹੱਕ 'ਚ ਵੀਡੀਓ ਪਾ, ਇਹ ਸਾਡਾ ਫਰਜ਼ ਆ। ਮੈਨੂੰ ਬਾਹਰੋਂ ਫੋਨ ਆ ਰਹੇ ਸੀ, ਏਰੀਏ 'ਚੋਂ ਫੋਨ ਆ ਰਹੇ ਸੀ ਵੀ ਆਪਾਂ ਵੀਡੀਓ ਪਾਓ ਯਾਰ, ਆਪਣੇ ਏਰੀਏ ਦੇ ਮੁੰਡੇ ਨੂੰ ਗਲਤ ਬੋਲਿਆ ਜਾ ਰਿਹਾ। ਤਾਂ ਮੈਂ Tiger halwara ਵੀਰ ਨੂੰ ਵੀ ਬੇਨਤੀ ਕਰਦਾ, ਤੈਨੂੰ ਡਰਨ ਦੀ ਘਬਰਾਉਣ ਦੀ ਲੋੜ ਨਹੀਂ। ਜਿਹੜੇ ਤੈਨੂੰ ਕਮੈਂਟ ਕਰਦੇ ਆ, ਵੀ ਤੇਰੇ ਗੋਲੀਆਂ ਮਾਰਾਂਗੇ, ਤੇਰੇ ਹਾਸੇ ਮਜ਼ਾਕ ਉਡਾਉਂਦੇ ਆ। ਇਹ ਬਾਈ ਇਹਨਾਂ ਦਾ ਕੰਮ ਆ ਲੱਤਾਂ ਖਿੱਚਣੀਆਂ, ਖਿੱਚਣਗੇ। ਡਟ ਕੇ ਗਾ, ਤੇਰੇ ਨਾਲ ਆ, ਤੇਰੇ ਨਾਲ ਸੀ, ਤੇਰੇ ਨਾਲ ਰਵਾਂਗੇ, ਤੇਰੀ ਹਵਾ ਕੰਨੀ ਨਹੀਂ ਝਾਕਣ ਦਿੰਦੇ ਕਿਸੇ ਨੂੰ, ਜੇ ਜਿੱਥੇ ਤੂੰ ਸਹੀ ਹੋਣਾ ਚਾਹੀਦਾ। ਰਹੀ ਗੱਲ ਵੀਰ, ਜੇ ਉਹਦਾ Tiger halwara ਛੱਡੋ, ਜੇ ਸਨੀ ਹਲਵਾਰਾ ਵੀ ਨਸ਼ੇ ਕਰਦਾ ਹੋਇਆ ਨਾ, ਮੈਂ ਆਪਦੀ ਗਰਦਨ ਵਢਾ ਲੂੰਗਾ, ਐਡੀ ਗੱਲੀ ਗੱਲ ਕਹਿ ਰਿਹਾ ਨੰਬਰਦਾਰ ਤਲਵਿੰਦਰ ਸਿੰਘ ਹਲਵਾਰਾ। ਜੇ Tiger halwara ਛੱਡੋ, ਜੇ ਉਹਦਾ ਭਰਾ ਸਨੀ ਹਲਵਾਰਾ ਵੀ ਨਸ਼ੇ ਕਰਦਾ ਹੋਇਆ, ਇੱਕ ਗਰੀਬ ਪਰਿਵਾਰ ਚੋਂ ਉੱਠਿਆ, ਉਹਨੇ ਪਤਾ ਕਿੰਨੀ ਮਿਹਨਤ ਕੀਤੀ ਆ, ਉਹਦੇ ਪਿਓ ਨੇ, ਉਹਦੀ ਮਾਂ ਨੇ ਕਿੰਨੇ ਤਾਨੇ ਸਹੇ ਰਿਸ਼ਤੇਦਾਰਾਂ ਦੇ, ਲੋਕਾਂ ਦੇ, ਉਹ ਸਾਨੂੰ ਪਤਾ ਸੀ, ਕੋਲੇ ਰਹਿੰਦੇ ਆ। ਰਿਹਰਸਲ ਕਰਦਾ ਸੀ ਚਾਰ ਚਾਰ ਪੰਜ ਪੰਜ ਘੰਟੇ, ਲੋਕ ਟਿੱਚਰਾਂ ਕਰਕੇ ਲੰਘਦੇ ਸੀ ਵੀ ਇਹ ਵੱਡਾ ਬੱਬੂ ਮਾਨ ਬਣਿਆ, ਹੇਕਾਂ ਲਾਉਂਦਾ, ਐ ਕਰਦਾ। ਅੱਜ ਉਹਦੇ ਚੰਗੇ ਦਿਨ ਆ ਗਏ, ਉਹਦੀਆਂ ਲੱਤਾਂ ਨਾ ਖਿੱਚੋ। ਮੈਂ ਇਲਾਕੇ ਨੂੰ ਬੇਨਤੀ ਕਰਦਾ ਵੀ ਸਾਰਾ ਇਲਾਕਾ ਆਪਣਾ ਵੱਧ ਤੋਂ ਵੱਧ ਸ਼ੇਅਰ ਕਰੋ, ਰੀਲ ਪਾਵੋ, ਤਾਂ ਕਿ ਆਪਾਂ ਗਰੀਬ ਆਮ ਘਰ ਦੇ ਬੱਚੇ ਨੂੰ ਤਾਂਹ ਚੱਕੀਏ। ਸਾਡਾ ਇਹੀ ਮਕਸਦ ਆ। ਬਾਕੀ ਜੇ ਕਿਸੇ ਨੂੰ ਕੋਈ ਗਲਤ ਮਲਤ ਕਹਿ ਗਿਆ ਹੋਵਾਂ, ਉਹਦੇ ਲਈ ਖਿਮਾ ਦਾ ਜਾਚਕ ਆ। ਬਾਕੀ ਅਸੀਂ ਬੇਨਤੀ ਕਰਨੀ ਚਾਹੁੰਦੇ ਹਾਂ ਵੀਰ ਨੂੰ, ਵੀਰ ਜੇ ਤੇਰਾ ਕੋਈ ਮਸਲਾ ਸੀ ਤੂੰ ਪੰਚਾਇਤ 'ਚ ਲੈ ਕੇ ਆਉਂਦਾ, ਸਿਆਣਿਆਂ 'ਚ ਲੈ ਕੇ ਆਉਂਦਾ। ਬਾਕੀ ਸਾਡੇ ਨਾਲ ਸਾਰੇ ਏਰੀਏ ਦੇ ਮੋਹਤਬਰ ਬੰਦੇ ਸਾਡੇ ਨਾਲ ਨੇ। ਜੇ ਕਿਸੇ ਨੂੰ ਕੋਈ ਵੀਰ ਨੇ, ਪੱਤਰਕਾਰ ਨੇ ਕੁਝ ਪੁੱਛਣਾ ਹੋਵੇ ਤਾਂ ਸਾਨੂੰ ਫੋਨ ਕਰ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।